ਕਹਿੰਦਾ ਇਹੀ ਟੈਨਸ਼ਨ ਸੀ ਮੈਂ ਕਿਤੇ ਕੋਈ ਚੱਕ ਕੇ ਨਾ ਲੈ ਜਾਵੇ ਗਾਡਰ, ਕਿਉਂਕਿ ਪੁਰਾਣੇ ਮਕਾਨ ਆ ਨਾ ਇਹ, ਬਾਲਿਆਂ ਵਾਲੇ ਸੀਗੇ, ਗਾਡਰ ਪਏ ਹੋਏ ਸੀਗੇ। ਸਾਡੇ ਇੱਥੇ ਅਮਲੀ ਭੈਣ ਚੋਂ ਲੈ ਜਾਂਦੇ ਚੱਕ ਕੇ, ਚੋਰੀਆਂ ਬਹੁਤ ਕਰਦੇ ਲੋਕੀ, ਤਕੜੇ ਤਕੜੇ ਘਰਾਂ ਦੇ ਵੀ ਚੋਰੀਆਂ ਕਰਦੇ। ਸ਼ਾਮ ਚੁਰਾਸੀ ਚੱਲ ਜਾ ਭੈਣ ਚੋ, ਕੋਠੀਆਂ ਪਈਆਂ ਬੰਦਿਆਂ ਦੀਆਂ ਕਈਆਂ ਦੀਆਂ, ਨਿਆਣੇ ਫੇਰ ਵੀ ਸਾਲੇ ਚੋਰੀਆਂ ਕਰਦੇ ਆ। ਚਿੱਟੇ ਵਾਲੇ ਹੀ ਆ ਚੋਰੀਆਂ ਕਰਦੇ ਇੱਥੇ ਸਾਡੇ ਪਿੰਡ ਵੀ। ਆ ਜਾ ਆ ਇੱਕ ਗਾਡਰ, ਇੱਕ ਉਹ ਆ ਗਾਡਰ, ਇੱਕ ਉਹ ਆ ਗਾਡਰ, ਤਿੰਨ ਗਾਡਰ ਹੈ। ਵਧੀਆ ਪੁਰਾਣਾ ਪਿਓਰ ਗਾਡਰ ਹੈ ਇਹ, ਲੋਹੇ ਦਾ, ਨਇਆ ਨਹੀਂ ਹੈ, ਪੁਰਾਣਾ ਹੈ। ਇੱਕ ਉਹ ਦੇਖ ਲੈ ਉਠਾ ਕੇ। ਪੱਧਰ ਹੋ ਗਿਆ ਬਾਬੇ, ਤੇ ਉਧਰੋਂ ਫਿਰ ਬਣਾਵਾਂਗੇ ਭਰਤੀ ਪਾ ਕੇ। ਉਹ ਜਿੱਥੇ ਮਾਮਾ ਖੜਾ ਕੋਠੇ ਦੇ ਉੱਤੇ ਕੰਧ ਹੋ ਜਾਣੀ, ਉਹ ਤੱਕ ਹੀ ਹੋ ਜਾਊਗੀ ਬੰਦ, ਕਿਉਂਕਿ ਇੱਧਰ ਨੂੰ ਕਿਹੜਾ ਗਲੀ ਆ। ਤੇ ਇੱਧਰ ਨੂੰ ਕਰਕੇ ਆਪਣਾ ਵਧੀਆ ਬਣਾ ਲਾਂਗੇ, ਮਾੜੀ ਮੋਟੀ ਛੱਤ ਹੋ ਜਾਊਗੀ, ਬਾਥਰੂਮ ਬਣ ਜਾਊਗਾ। ਹੈਂ ਸਹੀ ਹੈ? ਕਿੰਨੇ ਦਾ?
ਤੁਸੀਂ ਦੱਸ ਦਿਓ।
ਤੂੰ ਦੱਸ। ਅਸੀਂ ਤਾਂ ਪਹਿਲਾਂ ਵੇਚੇ ਸੀ ਉਧਰ ਮਾਮੇ ਕੇ ਵੇਚੇ ਸੀਗੇ, ਮੈਂ ਲੋਹਾ ਸੀਗਾ ਹਾਂ ਵੇਚੇ ਸੀ।
ਅੱਛਾ।
ਬਾਬੇ ਪਿੱਪਲ ਦੀਆਂ ਜੜ੍ਹਾਂ ਬਹੁਤ ਦੂਰ ਤੱਕ ਸੀਗੀਆਂ, ਉਹ ਜਿਹੜਾ ਉੱਗਿਆ। ਬੰਦਾ ਇੱਕ ਮੈਨੂੰ ਕਹਿੰਦਾ ਇਹ ਪੂਜਾ ਕਰਾਉਣੀ ਪੈਣੀ ਆ, ਦੂਜੇ ਨੂੰ ਪੁੱਛਿਆ ਉਹ ਕਹਿੰਦਾ ਨਹੀਂ। ਸਰਪੰਚ ਸਾਹਿਬ
ਆ ਮੜਾ ਸਮਾਨ ਚਕਾ ਸਭ।
ਕਾਹਦਾ? ਲਵਾ ਜ਼ੋਰ, ਚੱਲ ਚੱਲ, ਹਿੱਲਿਆ ਹਿੱਲਿਆ ਮਾੜਾ ਜਿਹਾ, ਹਿੱਲਿਆ ਹਿੱਲਿਆ ਮਾੜਾ ਜਿਹਾ, ਚੱਲ ਚੱਲ। ਦੇਖਿਆ, ਮੈਂ ਤੈਨੂੰ ਕਿਹਾ ਸੀ ਨਾ ਰੱਸਾ ਟੁੱਟ ਜਾਣਾ, ਤੈਨੂੰ ਮੈਂ ਕਿਹਾ ਸੀ,
ਰਸਤਾ ਹੀ ਟੁੱਟ ਗਿਆ।
ਤੈਨੂੰ ਮੈਂ ਕਿਹਾ ਸੀ ਨਾ ਰੱਸਾ ਟੁੱਟ ਜਾਣਾ, ਤੂੰ ਕਹਿੰਦਾ ਨਹੀਂ ਟੁੱਟਣਾ।
ਰੱਸਾ ਟੁੱਟ ਗਿਆ।
ਡਰੀ ਜਾਂਦੀ ਮੈਂ ਤਾਂ ਗੰਜ ਕਢਾਈ ਕਰਕੇ ਆਇਆ ਮੈਂ ਹੀ ਆ। ਪਹਿਲਾਂ ਪਹਿਲਾਂ ਕਹਿੰਦਾ ਦੌੜੀ ਡਰ ਕੇ ਹੈਂ, ਆ ਜਾ।
ਆ ਜਾ, ਆ ਜਾ ਭੈਣੇ। ਉੱਥੋਂ ਮੈਂ ਆਵਾਜ਼ ਮਾਰੀ, ਦੌੜ ਗਈ। ਮੈਂ ਦੇਖ ਕੇ ਐਂ ਦੇਖ ਕੇ ਕਹਿੰਦੇ ਇਹ ਗੰਜਾ ਜਿਹਾ ਕੌਣ ਆ ਗਿਆ। ਡਰ ਗਈ ਸੀ, ਡਰ ਗਈ ਸੀ, ਡਰ ਗਈ ਸੀ। ਚੱਲ ਤੈਨੂੰ ਪਾਉਣਾ ਦੁੱਧ, ਰੁਕ ਜਾ। ਸੂ ਪਈ ਆ ਨਾ, ਢਿੱਡ ਹਲਕਾ ਹੋ ਗਿਆ ਹੁਣ ਤੇਰਾ, ਪੈ ਗਈ ਤੇਰੇ ਠੰਡ ਨਿਆਣੇ ਦੇ ਕੇ। ਇਹਨੂੰ ਦੁੱਧ ਪਿਲਾਉਣਾ ਕਰਨਾ ਹੁਣ ਡੇਲੀ। ਕਹਿੰਦੀ ਤਾਂ ਅੱਗੇ ਵੀ ਮਤਲਬ ਹੁਣ ਧਿਆਨ ਰੱਖਾਂਗੇ ਤਾਂ ਫਿਰ ਗਾਂਹ ਇਹਨੇ ਨੇ ਬੱਚਿਆਂ ਨੂੰ ਫੀਡ ਕਰਨੀ ਹੈ। ਕਰ ਲਈ ਕੰਮ, ਪਾ ਲਈਏ ਪੱਠੇ। ਨੱਕਾ ਲਾਤਾ ਬਾਬੇ, ਇੱਧਰ ਕਿਆਰਾ ਹੋ ਗਿਆ ਪੱਠਿਆਂ ਦਾ ਫੁੱਲ। ਤੇ ਆ ਆ ਵੀ ਆ ਰਹਿੰਦਾ ਬਸ, ਇਹਨੂੰ ਛੱਡ ਦੇਣਾ ਇਕੱਲੇ ਨੂੰ। ਉਹ ਫਸਟ ਵਾਲਾ ਵੀ ਬੰਦ ਕਰ ਦਈਏ ਕਿਉਂਕਿ ਇਹ ਗਮਲੇ 'ਚ ਰਹਿੰਦਾ ਪਾਣੀ ਥੋੜ੍ਹਾ ਜਿਹਾ। ਆ ਬੱਲੇ, ਚੱਲ ਵੀ ਸ਼ੇਰਾ, ਕਰਦੇ ਆ ਫਿਰ ਗੱਲਬਾਤ ਤੁਹਾਡੇ ਨਾਲ। ਪੱਠੇ ਵੀ ਲਿਆਣੇ ਆ, ਲਾ ਨੱਕਾ ਕਰ ਦਈਏ ਬੰਦ। ਹੋਰ ਬੀਬੀ ਕਿੱਦਾਂ ਸਿਹਤਾਂ? ਮਾਮਾ ਹੁਣ ਠੀਕ ਆ? ਹਾਂਜੀ, ਹੌਲੀ ਹੌਲੀ ਸੈੱਟ ਹੋਊਗਾ। ਬੰਨੇ ਲਾਤੇ, ਪੱਠੇ ਵੀ ਵੱਢ ਲਏ ਆ। ਪਾਣੀ ਚ ਔਖੇ ਆ ਯਾਰ, ਗਿੱਲੇ ਗਿੱਲੇ Khet ਚ ਵੱਢਣੇ ਆ ਨਾ, ਪੈਰ ਖੁੱਭਦੇ ਇੰਨੇ ਇੰਨੇ ਵਿੱਚ। ਥੋੜਾ ਰਹਿ ਗਿਆ ਗਮਲਾ ਕਿਆਰਾ, ਉਹਨੂੰ ਛੱਡਤਾ ਹੈ ਪਾਣੀ। ਰਾਤ ਨੂੰ ਤੜਕੇ ਪੰਜ ਵਜੇ ਆਉਣੀ, ਉਹ ਦੇਖਣਾ ਪੈਣਾ ਫਿਰ। ਭਰ ਗਿਆ ਤਾਂ ਫਿਰ ਬੰਦ ਕਰ ਦਾਂਗੇ, ਆਟੋ ਲੱਗਾ ਹੈ ਨਾ। ਸਾਰਾ ਆ ਗਿਆ, ਹਵਾ ਜੀ ਲੱਗੀ ਟੈਂਟ ਨੂੰ। ਪਰ ਇੱਕ ਫਰਕ ਦਿਲ ਕੁਦਰਤ ਆ, ਰੱਬ ਨੇ ਆਪਾਂ ਮੋਨੇ ਘੋਨੇ ਤਾਂ ਬਣੇ ਆ। ਚੱਲ ਆਪਾਂ ਨੂੰ ਸਰਦਾਰ ਬਣਨਾ ਚਾਹੀਦਾ ਨਾ, ਜੋ ਆਪਣਾ ਮਾਂ ਪਿਓ ਉਹ ਉਹੀ ਆਪਾਂ ਨੂੰ ਲੁੱਕ ਰੱਖਣੀ ਚਾਹੀਦੀ ਹੈ। ਤੇ ਰੱਬ ਨੇ ਬਾਲ, ਹਾਂ ਕਿੱਦਾਂ ਰਾਂਝਿਆ, ਜਿੱਦਾਂ ਰੱਬ ਨੇ ਆਪਾਂ ਨੂੰ ਵਾਲ ਦਿੱਤੇ ਆ ਜਾਂ ਕਿਵੇਂ। ਮੈਂ ਤੇ ਗੰਜ ਕਢਾ ਕੇ ਦੇਖੀ, ਉੱਦਾਂ ਹਰੇਕ ਵਾਰੀ ਮੈਂ ਕਢਾਉਂਦਾ, ਦੋ ਸਾਲ ਨਹੀਂ ਕਢਾਈ ਸੀ। ਤੇ ਪਰ ਪਰਮਾਤਮਾ ਨੇ ਦੇਖ ਲਓ ਹਨਾ, ਧੁੱਪ ਐ ਸਿਰ ਨੂੰ ਪੈਂਦੀ ਆ, ਸੇਕ ਪੈਂਦਾ ਇਹਨਾਂ ਨਹੀਂ ਤਾਂ ਕਿੱਥੇ ਵਾਲਾਂ ਦੇ ਨਾਲ ਥੋੜਾ ਉਹ ਹੁੰਦਾ ਆ ਕਿ ਇੰਨੀ ਸੇਕ ਨਹੀਂ ਪੈਂਦਾ ਹੈਗਾ। ਇਹ ਮੈਂ ਫੀਲ ਕੀਤਾ। ਦੁੱਧ ਪਾਉਣ ਚੱਲੇ, ਦੁੱਧ ਚੱਕ ਲਿਆ ਅੰਮੀ ਸੱਚ। ਸੁਖਨੀ ਨੂੰ ਫੀਵਰ ਆ ਕਿ ਮੰਮੀ ਕਹਿੰਦੀ ਚੱਲ ਰਹਿਣ ਦੇ, ਹੁਣ ਸਾਈਕਲ ਤੇ ਜਾਣ ਨੂੰ ਤੇ ਉੱਥੋਂ ਦਵਾਈ ਲਿਆਉਣੀ ਪੱਟੀ ਦੇ ਹਸਪੀਟਲ ਤੋਂ। ਮੈਂ ਕਿਹਾ ਚੱਲ ਚੱਲਦੇ ਆ। ਇਹਦੇ ਟੀਕਾ ਲਵਾਉਣਾ, ਸੁਖਨੀ ਤੇ ਬੋਲਦੀ ਬਹੁਤ ਆ। ਸੁਖਨੀ ਦੇ ਟੀਕਾ ਲਵਾਉਣਾ। ਸੁਖਨੀ ਦੇ। ਤੇਰਾ ਨਾਮ ਕੀ ਆ ਤੇਰਾ? ਉਹਦਾ ਠੀਕ ਆ। ਇਹ ਸੁਖਨੀ ਦੀਆਂ ਸਹੇਲੀਆਂ, ਇਹਨਾਂ ਦੇ ਪਤਾ ਨਹੀਂ ਵੀਡੀਓ ਪਤਾ ਲੱਗ ਜੂ ਤੁਹਾਨੂੰ ਵੀ ਸੁਖਨੀ ਦੀਆਂ ਸਹੇਲੀਆਂ ਕਿਹੜੀਆਂ। ਸੁਖਨੀ ਆ ਜਾ। ਸੁਖਨੀ ਦੀਆਂ ਸਹੇਲੀਆਂ ਤੁਸੀਂ ਹੈ? ਪਰੀ, ਪਰੀ ਸੁ ਸੁਖਨੀ ਦੀ ਸਹੇਲੀ ਆ। ਠੀਕ ਆ, ਆ ਜਾ ਏ ਸੁਖਨੀ, ਆ ਜਾ, ਉਹਨਾਂ ਖੇਡ ਲਾ ਦੇ।
ਉਹਦੇ ਉਹਦੇ ਕੀ ਕਹਿੰਨੀ?
ਕੱਲ ਨੂੰ ਡਰਾਇੰਗ ਦਾ ਪੇਪਰ ਕਰਨਾ, ਕੱਲ ਨੂੰ ਕੱਲ ਪੇਪਰ ਕਰਨਾ,
ਲੜਿਓ ਨਾ।
ਸਿਆਣਿਆਂ ਵਾਂਗੂ ਉਹਨਾਂ ਨੂੰ ਕਹਿੰਦੀ ਲੜਿਓ ਨਾ, ਆਪ ਤੂੰ ਸਭ ਤੋਂ ਜ਼ਿਆਦਾ ਲੜਦੀ ਉਹਨਾਂ ਨਾਲ।
ਪੇਪਰ ਕਰਨਾ ਕੱਲ ਕੱਲ ਨੂੰ ਇਹਨਾਂ ਪੇਪਰ ਕਰਾਉਣਾ।
ਵੱਡੀ ਆਈ ਮੈਡਮ। ਹਾਂ ਹਾਂ, ਮੈਡਮ ਨੂੰ ਦੇਖਦੀ ਕਿੱਦਾਂ ਕਰਦੀ ਸਕੂਲੇ, ਉਵੇਂ ਟੀਚਰ ਬਣਦੇ ਫੇਰ ਆ ਗਿਆ। ਬਹਿ ਜਾ ਅੰਮੀ, ਬਹਿ ਜਾ ਮੈਡਮ। ਠੀਕ ਆ ਤੁਸੀਂ?
ਠੀਕ ਆ, ਚਲੋ।
ਕੱਲ ਰੋਂਦੀ ਕਿੱਦਾਂ ਸੀ? ਸੋਹਣੇ ਟੀਕਾ ਲਵਾਉਣਾ ਤੇਰੇ।
ਮੈਂ ਨੀ ਨਹਾਉਣਾ।
ਗੰਜੂ ਮਾਮਾ ਕਿੱਦਾਂ ਲੱਗਦਾ?
ਸਾਈਕਲ ਬਹੁਤ ਮਾਰੀ।
ਕੁੱਤਾ ਲੱਗਦਾ, ਕੁੱਤਾ।
ਏਦਾਂ ਹੀ ਪਾਉਣੀ ਮੈਂ।
ਮੇਰੀ ਬੇਇੱਜ਼ਤੀ ਨਹੀਂ ਕਰਨਾ ਮੈਂ ਆਪਣੀ ਪੁੱਤਰ
ਸ਼ਰਮ ਆਊ ਤੈਨੂੰ ਜਦ ਵੱਡੀ ਹੋ ਕੇ ਦੇਖੂੰਗੀ ਕਿ ਮੈਂ ਏਦਾਂ ਬੋਲਦੀ ਸੀ। ਏਦਾਂ ਤੇਰੇ ਡੈਡੀ ਨੂੰ ਦੱਸਣਾ, ਮੈਂ ਕਹਿਣਾ ਆਹ ਦੇਖ ਲੈ ਕੀ ਬੋਲਦੀ ਆ, ਨਾਲੇ ਤੇਰੀ ਮਾਂ ਨੂੰ ਦੱਸਣਾ।
ਨਹੀਂ ਸੌਰੀ।
ਦੱਸ ਦੇ ਐ ਕਰੋ ਨੇ ਨੌਕਰ ਗਈ ਆ।
ਕੋਈ ਗੱਲ ਨਹੀਂ ਪੁੱਤ, ਤੈਨੂੰ ਲਵਾਉਣਗੇ ਨੌਕਰ। ਆ ਲੈ, ਦੋ ਮਹੀਨੇ ਰਹਿ ਗਏ ਤੇਰੇ, ਮਹੀਨੇ ਰਹਿ ਗਏ ਤੇਰੇ ਬਸ।
ਮਹੀਨਾ।
ਕਿੰਨੀ ਤਾਂ ਚੱਕ ਲੈਂਦੀ ਹੈ?
ਰਾਤ ਮਾੜਾ ਜਿਹਾ ਖਾਇਆ ਕਰ ਐਵੇਂ।
ਦੁੱਧ ਪਾਉਣਾ ਸੀ ਪਹਿਲਾਂ, ਗਾਂ ਹੀ ਆ ਗਿਆ ਕਿੰਨਾ ਟਾਈਮ ਮੁੜ ਕੇ ਫੇਰ ਦੁਬਾਰਾ ਪਾ ਕੇ ਆਇਆ। ਗੱਡੀ ਥੱਲੇ ਕੁੱਤਾ ਆ ਗਿਆ ਸਾਡੀ ਦੇ, ਹੈਗਾ ਕੋਈ ਕੁੱਤਾ ਆ ਗਿਆ ਗੱਡੀ ਥੱਲੇ। ਉਹ ਸੀ ਬੰਦਾ ਜੀ। ਮਾਰਨਿੰਗ ਬਾਬਿਓ। ਪਾਣੀ 'ਚ ਬੜੇ ਔਖੇ ਕੱਢਣੇ ਪੱਠੇ, ਇੰਨੇ ਭਰੀ ਵੱਡੀ ਭਰੀ ਸ਼ਾਮ ਜੋਗੀ ਉਹਦਾ ਬਹੁਤ ਆ। ਮਾਰਨਿੰਗ ਹੋ ਗਈ ਆ, ਦਿਨ ਹੈਗਾ ਅੱਜ ਸ਼ਨੀਵਾਰ, ਤੇ ਬਸ ਜਾ ਕੇ ਚੱਲੀਏ। ਸਵੇਰ ਦਾ ਆਇਆ ਆ, ਘੜੀ ਫੋਨ ਦੇਖਣ ਲੱਗ ਪਏ ਆ ਤੇ ਮੁੜ ਕੇ ਹੁਣ ਮੈਂ ਵੱਢ ਲਈ, ਹਵਾ ਜੀ ਚੱਲ ਪਈ, ਉਹਦੇ ਖੇਤਾਂ 'ਚ ਨਜ਼ਾਰਾ ਆਇਆ, ਠੰਡੀ ਹਵਾ ਚੱਲਦੀ ਆ। ਚਲੋ ਚੱਲੀਏ, ਜਾ ਕੇ ਪੀਂਦੇ ਆ ਲੱਸੀ ਲੁੱਸੀ ਰੋਟੀ ਦੇ ਨਾਲ। ਲੱਸੀ ਪੀ ਕੇ ਚੜ੍ਹਨੀ ਘੁੱਕੀ, ਫੇਰ ਘੜੀ ਏਦਾਂ ਕਰਾਂਗੇ। ਆਇਆ ਇਹ ਕੀ, ਇਹ ਕਿਹੜੀ ਐਕਟਿੰਗ ਹੈ? ਹੰਝੂ ਤਾਂ ਆਉਂਦਾ ਨਹੀਂ ਕੋਈ, ਸੁੱਕਾ ਰੋਈ ਜਾਂਦੀ ਆ।
ਮੈਂ ਚੱਲੀ, ਮੈਂ ਉੱਤਰ ਕੇ ਚੱਲੀ।
ਮੈਂ ਟੀਕਾ ਲਵਾਣਾ ਫਿਰ, ਨਹੀਂ ਤਾਂ ਬਹਿ ਜਾ। ਤੇਰੇ ਬੁਖਾਰ ਆ, ਮੈਂ ਕਿਹਾ ਦਵਾਈ ਲੈ ਆਈਏ। ਸੁੱਖੋ ਐਲ ਤਾਂ ਨਹੀਂ ਕਰਨੀ ਸੁਣਿਆ
ਮੈਂ ਚੱਲੀ, ਮੈਂ ਚੱਲੀ।
ਟਾਕੀ ਲਾ, ਟਾਕੀ ਲਾ।
ਲੈ
ਐਲ ਤਾਂ ਨਹੀਂ ਕਿ ਨਿਆਣੀ ਹੈ ਤੂੰ। ਆ ਦੇਖੋ ਗਾਇਸ ਕੀ ਕਰਦੀ ਆ ਨਿਆਣੀ, ਦੇਖੋ ਪੰਜ ਸਾਲ ਦੀ ਨਿਆਣੀ, ਪੰਜ ਸਾਲ ਦੀ ਨਿਆਣੀ ਦੇਖੋ।
ਮੈਂ ਤੇਰਾ ਤੇ ਗੱਡੀ ਦਾ ਹੱਥ ਤੋੜ ਦੇਣਾ ਆਹ।
ਬਾਬੇ ਪਾਪਾ ਬਣਾਵਾਂਗੇ, ਸਿੱਧੇ ਰੱਖਿਆ ਕਰਾਂ ਵਾਲ ਮੋਰ ਨੂੰ ਦੱਸ ਦਿਆਂ।
ਦੇਖ ਕੇ ਮੋਰੇ ਮੋਰੇ ਦੇਖ ਕੇ ਉਹਨੂੰ ਲਾਈਟਾਂ ਦੇਣ ਡਿਆ ਤੈਨੂੰ ਪਾਪ ਨਾਲ ਚੱਕਿਆ।
ਕੋਈ ਨਹੀਂ, ਦੱਸੋ ਗਾਇਸ ਹੋਰ ਇਦਾਂ ਕੰਘੀ ਨਾਲ ਪੱਫ ਬਣਾਵਾਂਗੇ, ਮੋਰ ਨੂੰ ਐ ਸੱਟ ਲੈ ਕਿਦਾਂ ਬਾਹਰ ਦੱਸਿਓ ਮਾੜਾ।
ਮੇਰੇ ਆਲੂ ਗਰਮ ਹੋ ਤੇਰੇ ਚਾਰ ਲਾ ਕੇ ਬਣਾਉ ਤੇਰਾ
ਕੀ?
ਚਾਰ ਚ ਪੇਟ
ਹਸਪੀਟਲ ਕਹਿੰਦੇ ਆ ਗਿਆ ਮੇਰੇ ਮਿੱਤਰੋ, ਸੁਖਮਨੀ ਦੇ ਹੰਝੂ ਆ ਗਏ ਬਾਹਰ ਨੂੰ,
ਉਹਦੇ ਕੁੜੀਆਂ ਲਈ ਪਾਣੀ ਰੱਖਿਆ।
ਗੱਡੀ ਰੁੜ ਗਈ ਮੇਰੇ ਵੀਰੇ।
ਕਿੱਥੇ ਰੱਖਿਆ ਪਾਣੀ?
ਉਹ ਪੂਰਾ ਦਵਾਣੇ ਵੀ ਰੱਖੇ ਆ।
ਇੱਕ ਰੁੱਖ ਸੌ ਸੁੱਖ। ਓਕੇ, ਆ ਜਾਓ ਆ ਜਾਓ ਮਹਾਰਾਜ।
ਚੜ ਜਾ ਪੁੱਛ, ਚੜ ਜਾ, ਧੁੱਪੇ ਤੁਰ ਨਹੀਂ ਹੋਣਾ।
ਟੀਕਾ ਲਵਾਉਣਾ ਕਿੱਦਾਂ ਕਰਨੀ ਕਿ ਦਵਾਈ ਲੈਣੀ ਹੈ?
ਹਮ। ਦਵਾਈ ਲੈਣੀ ਆ।
ਇਹ ਬਹੁਤ ਬੋਲਦੀ ਹੈ ਨਾ, ਕੁੱਤੇ ਕੁੱਤੇ ਕਹਿੰਦੀ ਸੀ। ਅੱਜ ਤਾਂ ਮੈਂ ਲਵਾਉਣਾ, ਵੀਡੀਓ ਬਣਾਉਣੀ ਹੈ ਟੀਕਾ ਲਵਾਉਂਦੇ ਦੀ।
ਉਦਾਂ ਹੀ ਕਰਦਾ ਸੁੱਕਾ।
ਆ ਜਾ।
ਮੈਂ ਨਹੀਂ ਪਾਉਣਾ ਟੀਕਾ।
ਤੂੰ ਹੱਸਦੇ ਦੀ ਬਣਾਇਆ ਕਰ ਵੀਡੀਓ, ਰੋਇਆ ਨਾ ਕਰ। ਤੂੰ ਕਹ ਐ ਕਹਿ, ਤੂੰ ਕਹਿ ਐ ਕਹਿ ਦੇ, ਤੂੰ ਕਹਿ ਕਹਿ ਦੇ ਅੱਖਾਂ ਨੂੰ ਕਹਿ ਕਹਿ ਐ
ਸਾਡੇ ਤਾਂ ਏਦਾਂ ਲਾਉਂਦੀ ਹੁੰਦੀ ਸੀ ਪੈਨਸਲਾਂ ਦੇ ਨਾਲ, ਡਾਕਟਰ ਨਹੀਂ ਮੈਂ ਟੀਕਾ ਲਵਾਓ ਜੀ। ਸਾਡੇ ਕਿੱਦਾਂ ਲਾਉਂਦੀ ਹੁੰਦੀ ਸੀ?
ਡਾਕਟਰ ਨਹੀਂ
ਆਪਣੀ ਵਾਰੀ ਆਈ ਤਾਂ ਬਹੁਤ ਕੱਢਣ ਲੱਗ ਪਏ ਹੈਂ।
ਮੈਂ ਨਹੀਂ ਲਾਉਣਾ ਟੀਕਾ।
ਕੱਲ੍ਹ ਤਾਂ ਨਰਸ ਬਣੀ ਹੋਈ ਸੀ,
ਕਿਉਂ?
ਫੇਰ ਹਟਿਆ ਨੂੰ ਪਤਾ।
ਹੈ।
ਚਲ ਲੈ ਲਈ ਦਵਾਈ। ਲੈਣਾ ਹੀ ਪੱਲੜ ਜਿਹਾ ਲੈਣਾ ਗਾਂ ਲਈ। ਅੰਕਲ ਕਹੀ ਲੈਣੀ ਵਧੀਆ ਜੀ ਤੇ ਇੱਕ ਪੱਲੜ ਜਿਹਾ ਦੇ ਦਿਓ। ਆਹ ਲੈ ਲੈਂਦੇ ਆਹ, ਹੁਣ ਬਹੁਤ ਚੱਲੇ ਪੱਲੜ ਜਿਹੇ ਧੁੱਪ ਤੋਂ। ਆ ਬਾਵਾ ਚੱਲ ਪਿਆ ਹਰੇ ਜੇ ਪੱਲੜ ਜਿਹੇ ਹਨਾ।
ਹਾਂਜੀ ਹਾਂਜੀ। ਹਾਂ,
ਇਹਦਾ ਕੀ ਰਾਜ ਆ? ਵਧੀਆ ਹੋ ਗਈ ਕਹੀਂ ਉਹਨਾਂ 'ਚ ਚਾਹੀਦੀ ਥੱਲੇ, ਜਿੱਦਾਂ ਦੂਜੇ 'ਚ ਆਪਣੇ ਨੀਆਂ 'ਚ ਮਾਰਨ ਨੂੰ।
ਪੂਰੀ ਵਧੀਆ ਜੀ। ਜੋ ਮਰਜ਼ੀ ਕਰਿਓ, ਕੁਛ ਨਹੀਂ ਹੁੰਦਾ।
ਹੈਂ,
ਕੁਛ ਨਹੀਂ, ਜੋ ਮਰਜ਼ੀ ਕਰਿਓ।
ਫਿਰ ਮੁੜ ਜੇ ਗਰੰਟੀ ਹੈਗੀ ਜੇ ਟੁੱਟ ਗਿਆ?
ਜੋ ਹਿਸਾਬ ਨਾਲ ਚੱਲਦਾ ਫਿਰ ਜਾਣੀ ਨਹੀਂ ਕਦੇ ਵੀ।
ਹੈਂ,
ਹਿਸਾਬ ਨਾਲ ਚੱਲਦਾ ਕਦੇ ਜਾਣੀ ਨਹੀਂ।
ਇਹੀ ਆ ਕਿ ਹੋਰ ਵੀ ਹੈ ਬਸ?
ਸਾਰੇ ਮਿਸਤਰੀ ਇਹ ਜਣੇ ਆ।
ਆਹ ਜਿਹੜੀ ਲੋਹੇ ਵਾਲੀ ਆ ਉਹ ਪਰੇ, ਉਹ ਕਾਲੀ
ਕਿਹੜੀ ਜੀ? ਉਹ ਸਾਢੇ ਤਿੰਨ ਸੌ ਦੀ, ਉਹ ਸਾਢੇ ਚਾਰ ਸੌ ਦੀ। ਉਹ ਵਧੀਆ ਕਹੀ ਉੱਦਾਂ, ਮਾੜੀ ਨਹੀਂ ਕਹੀ।
ਆ ਵਧੀਆ ਆ।
ਹਾਂਜੀ ਹਾਂਜੀ।
ਉਹ ਕਿੰਨੇ ਦੀ ਲੋਹੇ ਵਾਲੀ?
ਲੋਹੇ ਸਾਢੇ ਤਿੰਨ ਸੌ ਦੀ,
ਇਹ
ਉਹ ਸਾਢੇ ਚਾਰ ਸੌ ਦੀ।
ਓਕੇ। ਇੱਕ ਵੇਟ ਦੇਖ ਲਵਾਂ ਮਾੜਾ ਜਿਹਾ।
ਵਿੱਚ ਪਤਾ ਹੀ ਦੇ ਲਓ।
ਆਹੋ, ਉਹ ਤਾਂ ਮੈਨੂੰ ਪਤਾ ਹੀ ਆ।
ਤਿਹੱਤਰ ਇਹ ਤਿਹੱਤਰ ਤਿੰਨ ਸੌ ਹੀ ਹੈ। ਤਿਹੱਤਰ ਹੀ ਹੈ ਸਮਝ, ਤਿਹੱਤਰ ਚਾਰ ਸੌ।
ਚੁਹੱਤਰ। ਕਹੀ ਲੈ ਲਈ ਇੱਕ ਗਾਂ, ਕਿਉਂਕਿ ਉਹਨਾਂ ਨੀਆਂ ਨੂੰ ਪੱਟਾਂ ਨੂੰ ਕੰਮ ਆਉਂਦੀ, ਉਧਰ ਮੈਨੂੰ ਚਾਹੀਦੀ ਹੁੰਦੀ ਆ ਗੋਹਾ ਚੱਕਣ ਨੂੰ, ਫਿਰ ਕੰਮ ਖਰਾਬ ਹੁੰਦਾ।
ਹੁਣ ਦੋ ਕਹੀਆਂ ਹੋਈਆਂ। ਇੱਥੋਂ ਮਿਲ ਜਾਂਦਾ ਅੰਕਲ ਕੋਲ ਸਮਾਨ ਵਧੀਆ, ਮੋੜ ਤੇ ਇੱਥੇ ਕਠਾਰ, ਇੱਥੋਂ ਲੈ ਲਈ ਦੀ।
ਪਾ ਤੂਤਾ ਲੈਣਾ ਆ।
ਨਹੀਂ ਕਰਾਰਾ ਪੂਤਨਾ ਤੇਰਾ ਬਾਗੀ ਰਹਿੰਦਾ ਹੈ, ਪੂਤਨਾ ਤੇਰਾ ਬੜਾ ਕਰਾਰਾ ਹੈ, ਤੇਰਾ ਬੜਾ ਕਰਾਰਾ ਪੂਤਨਾ ਪੂਤਨਾ ਪੂਤਨਾ। ਆਜੋ ਗਾਇਸ, ਪੁਦੀਨੇ ਚਟਣੀ ਖਾਇਆ ਕਰੋ, ਠੰਡੀ ਹੁੰਦੀ ਹੈ। ਇਹ ਤੁਹਾਡੇ ਅੰਦਰ ਗਰਮੀ ਕੱਢਣੀ ਹੈ। ਜੇ ਜ਼ਿਆਦਾ ਪੈ ਗਈ ਹੈ ਤਾਂ ਗੂੰਦ ਕਤੀਰਾ ਪੀ ਜਾਓ, that's it. ਦੋ ਹੀ ਇਲਾਜ ਨੇ। ਮੈਨੂੰ ਤਾਂ ਵਧੀਆ, ਮੈਨੂੰ ਤਾਂ ਭਾਵੇਂ ਦਾਲ ਸਬਜ਼ੀ ਨਾ ਹੀ ਹੋਵੇ, ਇਕੱਲੀ ਚਟਣੀ ਹੋਵੇ ਤੇ ਨਾਲ ਦਹੀਂ ਹੋਵੇ, ਮਲਾਈ ਹੋਵੇ, ਬਸ that's it. ਦਾਲ ਸਬਜ਼ੀ ਭਾਵੇਂ ਕੋਈ ਨਾ ਹੋਵੇ, ਨਜ਼ਾਰਾ ਆ ਜਾਂਦਾ ਖਾ ਕੇ।
ਝੋਲ ਮਾਰਦੀ ਟਰਾਲੀ,
ਡਰਾਮਾ ਦੇਖੋ ਇੱਧਰ ਮੂਹਰੇ ਟਰੈਕਟਰ ਟਰੈਲੀ ਭਰੀ, ਐਡਾ ਬੇਵਕੂਫ ਆ ਦੇਖ, ਟਰੈਲੀ ਭਰੀ ਜਾਂਦੀ ਹੈ। ਤੂੰ ਹੁਣ ਖੜ ਲਾ, ਇਹ ਵੀ ਤਾਂ ਮਗਰ ਜਾਣ ਡਿਆ ਹੌਲੀ ਹੌਲੀ। ਹਜੇ ਮੇਰੀ ਗੱਡੀ ਇਹ ਤੋਂ ਮੂਹਰੇ ਸੀ ਬੱਸ ਤੋਂ, ਜੂੰ ਲੱਗਾ ਮੇਰੇ ਮਗਰ ਹੌਰਨ ਮਾਰਨ ਦੈੜ ਦੈੜ ਦੈੜ। ਮੈਂ ਸਾਈਡ ਲਾ ਲਈ, ਮੈਂ ਕਿਹਾ ਤੂੰ ਭਰਾਵਾ ਨਹੀਂ ਅੱਗ ਬੁਝਾ ਲਾ ਜਾ ਕੇ ਜਿਹੜੀ ਬੁਝਾਉਣੀ ਹੈ।
ਟਰਾਲੀ ਝੋਲ ਮਾਰਦੀ ਵਿਚਾਰਾ ਕਿੱਥੋਂ ਸਾਈਡ ਦੇ ਦੇਵੇ ਇਹਦਾ।
ਉਹਨਾਂ ਨੂੰ ਸੁਣਨਾ ਵੀ ਨਹੀਂ ਮੂਹਰੇ, ਲੈ ਮਰੀ ਜਾਂਦੇ ਹੌਰਨ। ਇਹ ਬੱਸਾਂ ਵਾਲਿਆਂ ਨੂੰ ਪਤਾ ਨਹੀਂ ਕੀ ਬਿਮਾਰੀ ਜਾਂਦੀ, ਅੱਗ ਲੱਗੀ ਜਾਂਦੀ ਇਹਨਾਂ ਨੂੰ ਕਰਨਾ ਹੁੰਦਾ ਜਾ ਕੇ।
ਪਿੱਛੇ ਰੱਖ, ਪਿੱਛੇ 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 ਰੱਖ।
ਦੇਖੀ ਚੱਲੋ ਕੀ ਕਰੀ ਜਾਂਦਾ। ਦੇਖ ਪੱਠੇ ਪਾਉਣੇ ਵੀ ਭਾਰੇ ਕਰਤੇ ਇਹਨੇ ਮੇਰੇ ਘਰੇ। ਕਿਹੜਾ ਕਿਹੜਾ ਲੈਣਾ? ਨਿਆਣਿਆਂ ਵਾਲਾ ਦਿਖਾ ਦੇ।
ਪਾ ਮੇਰੀ ਗੱਲ ਸੁਣ, ਮੈਂ ਪਤਾ ਕਿਹੜਾ ਬੈਗ ਲੈਣਾ?
ਹੂੰ ਇਹ ਵਾਲਾ ਲੈ ਲੈ, ਆ ਜਾ।
ਇਹ ਵਾਲਾ।
ਆਉਂਦਾ ਹੈ ਹੁਣ ਸਹੀ ਆ ਹੈਂ?
ਹਾਂ ਵੀ ਪਿੰਕ ਆ, ਸਾਰੇ ਪਿੰਕ ਆ।
ਪਿੰਕ ਹੈ ਨਾ, ਪਿੰਕ ਰੰਗ ਬਹੁਤ ਫੇਵਰੇਟ ਹੈ ਇਹਦਾ। ਪਹੁੰਚ ਗਏ ਸ਼ਾਮ ਤੇ ਇੱਕ ਬੀਪੀ ਵਾਲੀ ਮੰਗਾਈ, ਇੱਕ ਸ਼ੂਗਰ ਵਾਲੀ ਮਸ਼ੀਨ ਮੰਗਾਈ ਆ ਮਾਮੇ ਲਈ ਹਨਾ। ਕਿਸੇ ਤੋਂ ਮੰਗੀ ਸੀ, ਉਹਨਾਂ ਨੇ ਮੁੜ ਕੇ ਰਿਸਪੌਂਸ ਨਹੀਂ ਦਿੱਤਾ ਕਿ ਹੈਗੀ ਆ ਜਾਂ ਕਿਵੇਂ ਆ, ਲਾਈਕ that ਹੈ ਨਾ। ਮੈਂ ਕਿਹਾ ਆਪਣੀ ਲੈ ਜਾਂਦੇ, ਚੌਵੀ ਸੌ ਦੀ ਕਹਿੰਦੇ ਆ ਤੁਹਾਨੂੰ ਪਤਾ। ਮੈਂ ਕਿਹਾ ਹੁਣੇ ਹੀ ਲੈ ਜਾਂਦਾ ਮੈਂ ਆ ਕੇ, ਲੈ ਕੇ ਆਇਆ ਬੰਦਾ ਹਜੇ ਹੁਸ਼ਿਆਰਪੁਰ। ਮੈਂ ਕਿਹਾ ਆ ਗਿਆ। ਕਵਾਂਗੇ ਜਾਂ ਕਿਸੇ ਨੂੰ ਵੀ ਹਨਾ, ਆਪਣੀ ਚੀਜ਼ ਹੁੰਦੀ ਆ, ਸਹੀ ਰਹਿੰਦੀ, ਬੰਦਾ ਜਦੋਂ ਮਰਜ਼ੀ ਵਰਤ ਲੈਂਦਾ। ਆ ਗਏ ਡਾਕਟਰ ਸਾਹਿਬ?
ਆ ਸ਼ੂਗਰ ਦੀ ਮਸ਼ੀਨ
ਚੈੱਕ ਕਿੱਦਾਂ ਕਰਨੀ ਮਾੜਾ ਮੈਨੂੰ ਦੱਸ ਦਿਓ। ਆਹ ਬੀਪੀ ਵਾਲੀ ਹੈ ਨਾ।
ਸਾਡੇ ਕੋਲ ਇਹਦੇ ਨਾਲ ਦੀ ਆ, ਦਿਖਾ ਲਵਾਂ ਤੈਨੂੰ ਕਰਕੇ?
ਹਾਂ, ਮਾੜਾ ਕਰਕੇ ਸੁਣਾ।
ਨਹੀਂ ਤਾਂ ਇਹੀ ਕੱਢ ਲੈਂਦੇ ਮੁੜ ਕੇ।
ਹਾਂ, ਨਹੀਂ, ਕਿੱਦਾਂ ਚੈੱਕ ਕਰਨੀ ਮੈਨੂੰ ਪਤਾ ਲੱਗ ਜੂਗਾ ਨਾ।
ਇਹ 'ਚ ਸੈੱਲ ਪਾਉ।
ਕਿੰਨੇ ਦੀਆਂ ਦੋਨੇ?
ਚੌਵੀ ਸੌ ਦੀਆਂ ਦੱਸਿਆ ਤੁਹਾਡੇ ਮਾਮੂ ਆ।
ਚੌਵੀ ਸੌ, ਓਕੇ ਓਕੇ।
ਕਾਪੀ ਆ, ਸੈੱਲ ਇਹਦੇ ਪਾਉਣੇ ਆ ਇਹਦੇ 'ਚ। ਇਹ ਅਡਾਪਟਰ ਨਾਲ ਵੀ ਚੱਲ ਪੈਂਦੀ ਆ, ਆਪਸ਼ਨ ਹੁੰਦਾ ਜਿਹੜਾ ਮੋਬਾਈਲ ਵਾਲਾ ਅਡਾਪਟਰ ਹੁੰਦਾ ਨਾ,
ਹੂੰ ਓਕੇ, ਤੇ ਚਲਾ ਚਾਲੂ ਕਰ ਦਿਓ ਜੁਗਾੜਮੈਂਟ ਸਾਰਾ, ਸਾਨੂੰ ਮਾੜਾ ਜਿਹਾ ਉਹੀ ਕਰਨਾ ਪਵੇ ਬਸ।
ਆ ਜਿੱਦਾਂ ਇੱਧਰ ਲੱਗ ਜਾਂਦਾ ਅਡਾਪਟਰ।
ਹਾਂ, ਮੈਂ ਸਮਝ ਗਿਆ। ਹਾਂ, ਇੱਧਰ ਨੂੰ ਹਾਂ ਲਾ ਕੇ ਚੈੱਕ ਕਰਕੇ ਪਤਾ ਲੱਗ ਜੂ ਨਾ,
ਲੈ ਨਾ ਚਿੰਤਾ ਨਾ ਕਰਦਾ।
ਨਾਲੇ ਪਤਾ ਲੱਗ ਜੂ ਬੀਪੀ ਕਿੰਨਾ ਆ।
ਐਵੇਂ ਸੱਦਣਾ ਪੈਂਦਾ ਡਾਕਟਰ ਨੂੰ ਜਾਂ ਕਿਸੇ ਨੂੰ। ਗਵਾਂਢ 'ਚ ਸੀਗੀ ਸਾਡੇ ਕਿਸੇ ਦੇ, ਉਹਨਾਂ ਕਿਹਾ ਮਾਮੇ ਨੂੰ ਅਟੈਕ ਆ ਗਿਆ ਨਾ, ਦਾਖਲ ਸੀ ਹਸਪਤਾਲ, ਹਾਰਟ ਅਟੈਕ।
ਹੂੰ। ਅੱਛਾ।
ਡਾਕਟਰ ਰਮਨ ਚਾਵਲਾ ਨੀ ਜਲੰਧਰ ਬੈਸਟ ਕੇਅਰ ਜਿਹੜਾ, ਉਹਦੇ ਸੀ ਦਾਖਲ।
ਹੂੰ। ਹੂੰ।
ਉਹ ਗਵਾਂਢੀਆਂ ਦੇ ਸੀਗੀ, ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਮਾੜਾ ਜਿਹਾ ਚੈੱਕ ਕਰਨ ਨੂੰ ਦਿਓ ਸ਼ੂਗਰ। ਉਹਨਾਂ ਚੇਤੇ ਭੁਲਾ ਤਾ, ਮੈਂ ਨਵੀਂ ਲੈ ਆਉਂਦੇ ਹਾਂ। ਆਪਣੀ ਚੀਜ਼ ਆਪਣੀ ਹੁੰਦੀ ਫਿਰ।
ਉਹ ਤਾਂ ਹੈ ਭਾਈ।
ਹੁਣ ਸਾਡੇ ਆ ਗਈ ਹੈ, ਜਿਹੜਾ ਮਰਜ਼ੀ ਲੈ ਜਾ ਫਿਰ। ਜਿਹਨੇ ਬੀ ਪੀ ਚੈੱਕ ਕਰਨਾ ਮੈਨੂੰ ਦੱਸ ਦਿਓ, ਉਹਦੇ ਆਪਾਂ ਮਸ਼ੀਨ ਤੁਹਾਨੂੰ ਫੜਾ ਦਿਆ ਕਰਨੀ ਆ। ਮੈਂ ਸ਼ੂਗਰ ਕਰਨੀ ਚੈੱਕ ਜਾਂ ਬੀ ਪੀ ਕਰਨਾ ਕੋਈ ਵੀ। ਕਿੱਦਾਂ ਚਲਾਉਣਾ ਬਟਨ, ਕਿਹੜਾ ਦੱਬਣਾ? ਹੁਣ ਜੀਰੋ ਜੀਰੋ ਆ ਗਿਆ, ਕੀ ਦੱਬਣਾ ਹੈ? ਮੈਂ ਹੈਂ
ਚੱਲ ਤਾਂ ਪਈ ਆ, ਇੱਕ ਮਿੰਟ, ਚੱਲ ਤਾਂ ਪਈ ਆ।
ਮੈਂ ਨਾ ਮੀਮ ਦੱਬਣਾ ਪੈਣਾ ਆਹ ਐਮ ਏ ਐਮ। ਬਾਂਹ ਟਾਈਟ ਹੋਣ ਲੱਗੀ ਹੋਈ ਹੈ। ਮੈਂ ਵੀ ਵੀਡੀਓ ਬਣਾ ਲਈ ਆ ਨਾ, ਨਾਲੇ ਪਤਾ ਲੱਗ ਜਾਂਦਾ ਕਿ ਕਿੱਥੇ ਕੁ ਬੀਪੀ ਸਹੀ ਹੁੰਦਾ, ਕਿੰਨਾ ਕੁ ਚੈੱਕ ਕਰਨਾ ਹੁੰਦਾ। ਉੱਪਰਲਾ ਕਿੱਦਾਂ, ਥੱਲਾ ਕਿਹੜਾ, ਕਿੱਦਾਂ ਪਤਾ ਲੱਗੂਗਾ?
ਉਹ ਲਿਖ ਕੇ ਆਇਆ। ਆਰਾਮ ਨਾਲ ਲੰਮੇ ਪੈ ਕੇ ਜਦੋਂ ਚੈੱਕ ਕਰਨਾ, ਜਿਹੜਾ ਵੀ ਕਰਨਾ।
ਮੈਂ ਕਿਹਾ ਇਹ ਪਹਿਲਾਂ ਤਾਂ ਨੂੰ ਜਾ ਕੇ ਫੇਰ ਥੱਲੇ ਆਉਂਦਾ ਹੈ ਨਾ।
ਆਹੋ, ਉਹ ਤਾਂ ਸੌ ਤੋਂ ਥੱਲੇ ਆਉਣਾ। ਥੱਲੜਾ ਥੱਲੜਾ ਉਤਲਾ ਦੋਨੇ ਦੇਖਣਾ ਐਵੇਂ ਤਾਂ ਚੱਲਦੀ ਪਲਸ।
ਅੱਛਾ, ਸੌ ਤੋਂ ਥੱਲੇ ਆਉਂਦਾ ਹੁੰਦਾ। ਹੂੰ,
ਇਹਦੀ ਬੁਖਾਰ ਦੀ ਦਵਾਈ
ਆਪ ਦਵਾਈ ਲੈ ਕੇ ਜਾਂਦੇ ਬੋਤਲ, ਬਾਕੀ ਦਵਾਈ ਹੈਗੀ ਆ।
ਕਿਹਦੀ ਲਿਆਣੀ ਇਹਦੀ?
ਇਹ ਤਾਂ ਘਟੀ ਜਾਂਦਾ।
ਉਹ ਕੋਈ ਨਾ, ਰੁਕ ਜਾ, ਠੰਡ ਰੱਖ ਮਾੜੀ ਜਿਹੀ।
ਇਹ ਤਾਂ ਟੈਨਸ਼ਨ ਪੈ ਗਈ ਕਿਤੇ, ਉਹੀ ਗੱਲ ਆ। ਚੁਰੰਜਾ, ਬਵੰਜਾ,
ਛਪੰਜਾ ਇੱਕ ਸੌ ਸਤਾਰਾਂ ਆ।
ਛਪੰਜਾ। ਛਪੰਜਾ ਕਿਹੜਾ ਆ?
ਆ ਦੇ।
ਛਪੰਜਾ ਥੱਲਾ।
ਨਹੀਂ ਆ, ਕਿੰਨਾ? ਪਚਾਸੀ ਆ, ਪਚਾਸੀ ਇੱਕ ਸੌ ਸਤਾਰਾਂ।
ਹੂੰ, ਅੱਛਾ, ਇਹਨਾਂ ਨਾਰਮਲ ਹੈ ਨਾ।
ਹਾਂ, ਤੇ
ਤੇ ਛਪੰਜਾ ਪਲਸ ਆ, ਪਲਸ ਸਹੀ ਆ।
ਹਾਂ, ਸਹੀ ਆ।
ਇਹ ਕਿੰਨੀ ਹੁੰਦੀ ਉੱਦਾਂ?
ਇਹ ਡਾਕਟਰ ਨੂੰ ਪਤਾ ਵੀ ਇਹਦੇ ਬਾਰੇ, ਮੈਨੂੰ ਨਹੀਂ ਪਤਾ, ਮੈਂ ਇਦਾਂ
ਅੱਛਾ, ਛਪੰਜਾ ਪਲਸ ਆ ਤੇ ਇੱਕ ਸੌ ਸਤਾਰਾਂ।
ਲਓ।
ਅੱਛਾ, ਇਹ ਆ। ਚਲੋ ਠੀਕ ਹੈ, ਪਤਾ ਲੱਗ ਗਿਆ।
ਮੈਂ ਇਦਾਂ ਲੰਮੇ ਪੈ ਕੇ ਆਰਾਮ ਨਾਲ ਕਰਨਾ।
ਠੀਕ ਹੈ, ਇਹ ਵੀ ਪਤਾ ਲੱਗ ਗਿਆ ਕਿੱਦਾਂ ਆ। ਤੇ ਦੂਜੀ ਸ਼ੂਗਰ ਵਾਲੀ ਵੀ ਦੱਸ ਦਿਓ ਮਾੜੀ ਜਿਹੀ।
ਉਹ ਵੀ ਦੱਸਦਾ, ਖੋਲ ਤਾਂ
ਤੁਸੀਂ ਵੀ ਦੇਖ ਲਓ, ਮੈਨੂੰ ਤਾਂ ਪਹਿਲੀ ਵਾਰ ਪਤਾ ਲੱਗਾ ਇਹ ਚੀਜ਼ ਦਾ, ਤੇ ਜਿਹਨੂੰ ਨਹੀਂ ਪਤਾ ਉਹਨੂੰ ਪਤਾ ਲੱਗ ਜੂਗਾ ਕਿੱਦਾਂ ਕਰਨੀ ਹੈ ਚੈੱਕ ਗਾਂਹ ਤੋਂ। ਅੱਵਲ ਤਾਂ ਰੱਬ ਲੋੜ ਨਾ ਪਾਵੇ ਕਦੇ, ਪਰ ਫੇਰ ਵੀ ਢਿੱਲਾ ਮਿੱਠਾ ਹੋ ਹੀ ਜਾਂਦਾ ਕੋਈ ਨਾ ਕੋਈ।
ਸਾਰੀ ਦੁਨੀਆ ਨੂੰ ਲੋੜ ਆ।
ਹਾਂ, ਚਲੋ ਹੁਣ ਸ਼ੂਗਰ ਵਾਲਾ ਦੇਖਦੇ ਹਾਂ ਕਿਵੇਂ ਸਿਸਟਮ।
ਉਹ ਵੀ ਇੱਦਾਂ ਹੀ ਹੁੰਦਾ ਜਿਹੜਾ ਚੱਲਦਾ।
ਇਹ ਕਿੱਦਾਂ ਚੈੱਕ ਕਰਨੀ ਆ? ਇਹ ਤਾਂ ਬੜਾ ਜੁਗਾੜਮੈਂਟ ਹੀ ਆ ਵਿੱਚ ਨਾ, ਏਸੀ ਦੇ ਰਿਮੋਟ ਵਰਗਾ ਆ। ਆ ਕੇ ਕਿੰਨੀ ਵਾਰੀ ਲਾ ਸਕਦੇ ਉਹਨੇ ਸੂਈ ਜਿਹੜੀ ਲਾਉਣੀ ਹੁੰਦੀ?
ਸੂਈ ਇੱਕ ਵਾਰੀ ਇੱਕ ਬੰਦੇ ਦੇ ਲਾਉਣੀ ਆ।
ਇੱਕ ਵਾਰੀ ਇੱਕ ਬੰਦੇ ਦੀ। ਕਿੰਨੀਆਂ ਹੁੰਦੀਆਂ?
ਸੂਈਆਂ ਪੰਜਾਹ ਹੁੰਦੀਆਂ, ਪੰਜਾਹ ਵਾਰੀ ਸ਼ੂਗਰ ਚੈੱਕ।
ਵੱਖਰੀਆਂ ਹੀ ਮਿਲ ਜਾਂਦੀਆਂ?
ਹਾਂ, ਸਾਡੇ ਕੋਲ ਮਿਲ ਜਾਇਆ ਕਰਨਗੀਆਂ, ਹੁੰਦੀਆਂ ਆ, ਮੰਗਾਈਆਂ।
ਬਸ ਠੀਕ ਆ। ਕਿੱਦਾਂ ਕਰਨੀ ਇਹ? ਅੱਛਾ, ਆ ਵੀ ਸੂਈ ਵੱਖਰੀ ਹੁੰਦੀ ਜਿਹੜੀ ਮਾਰਨੀ ਆ ਐਦਾਂ? ਉਹ ਉਹ ਇੱਕੋ ਹੀ ਵੱਜ ਜਾਂਦੀ ਆ ਸਾਹਮਣੇ ਕਿ ਅਲੱਗ ਅਲੱਗ ਆ ਜਿਹੜੀ ਮ- ਆਹ?
ਆਹ ਕਿੱਦਾਂ ਖੁੱਲਣੀ ਆ ਦੇਖੀ।
ਹਾਂ ਹਾਂ, ਆਹ ਦੇ ਇੱਦਾਂ।
ਲੈ ਸੈੱਲ ਪਿਆ ਹੋਆ, ਬਸ ਇਹੀ ਚੈੱਕ ਕਰਨਾ।
ਇਹ
ਚੱਲ ਪਈ ਇੱਥੇ ਜ਼ੀਰੋ ਆ ਜਾਣੀ ਆ, ਇੱਥੇ ਐਰੋ ਆ ਜਾਣਾ।
ਹਾਂ, ਅੱਛਾ।
ਹਾਂ ਦੇ ਆ ਗਿਆ ਐਰੋ।
ਕਿੱਥੇ ਕਿੱਦਾਂ ਰੋਣਾ?
ਹਾਂ ਦੇ ਜਦੋਂ ਇਹਨੂੰ ਬਲੱਡ ਲੱਗਣਾ ਉਹਨੇ ਰੀਡਿੰਗ ਸ਼ੁਰੂ ਕਰ ਦੇਣੀ ਆ।
ਹਾਂ, ਤੇ ਬਲੱਡ ਕਿੱਦਾਂ ਲਾਉਣਾ?
ਬਲੱਡ ਲੱਗਾ ਲਾਉਣ ਜੇ ਸ਼ੂਗਰ ਕਰ ਦਵਾਂ ਚੈੱਕ, ਸਹੀ ਆ ਉੱਦਾਂ ਤਾਂ।
ਹੋਰ ਹੋਰ ਕਰਦੇ। ਹਾਂ, ਮੇਰੀ ਕਰਦੇ, ਪਤਾ ਲੱਗ ਜੂ ਨਾਲੇ। ਦੇਖ ਲੈਂਦੇ ਆ, ਪਹਿਲੀ ਵਾਰੀ ਲੱਗਾ ਚੈੱਕ ਕਰਨ। ਅੱਛਾ, ਇਹ ਵੀ ਇੱਕ ਵਾਰੀ ਕਰਨੀ, ਉਹ ਵੀ ਇੱਕ ਵਾਰੀ ਹਨਾ?
ਹੂੰ ਆਹ ਪੈਨ ਇੱਕ ਵਾਰੀ ਪੈਣੀ ਬਦਲ ਲੈਣੀ,
ਓਕੇ, ਉਹ ਵੀ ਬਦਲ ਲੈਣੀ।
ਉਹ ਬਦਲ ਸੁੱਟ ਦੇਣੀ ਆ।
ਅੱਛਾ, ਦੋਵੇਂ।
ਇਹਦਾ ਹਿਸਾਬ ਨਹੀਂ ਮੈਨੂੰ ਪਤਾ, ਮੈਂ
ਅੱਛਾ, ਮਾੜਾ ਜਿਹਾ ਲੈਣ ਦੀ ਲੋੜ ਆ।
ਬਲੱਡ ਹੀ ਨਹੀਂ ਆਇਆ ਭੈਣ। ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਗਿਆ। ਬਲੱਡ ਤਾਂ ਬਹੁਤ ਹੈ ਤੇਰੇ ਭਰਾ 'ਚ। ਕਿੰਨਾ ਕੁ ਲੈਣਾ ਹੁੰਦਾ?
ਬਹੁਤ ਥੋੜਾ
ਮਾੜਾ ਜਿਹਾ ਹੀ? ਅੱਛਾ, ਕਿੰਨਾ ਕੁ ਪਾਉਣਾ ਹੁੰਦਾ ਉੱਪਰ? ਉਹਨਾਂ ਟੱਚ ਕਰਨਾ ਚਾਹੀਦਾ। ਔਨ ਕਰੋ ਮਾੜਾ ਜਿਹਾ।
ਔਨ ਨਹੀਂ ਹੋਈ, ਨਹੀਂ ਆਉਣ ਹੀ ਸੀ।
ਦੁਬਾਰਾ ਲਵੇੜ। ਔਨ ਨਹੀਂ ਕੀਤੀ ਹਜੇ,
ਖਰੀ ਜ਼ਿਆਦਾ ਦੇਰ ਲੱਗੀ ਰਹੀ ਤਾਂ
ਔਨ ਨਹੀਂ ਕੀਤੀ ਹਜੇ ਤੱਕ।
ਔਨ ਨਹੀਂ, ਔਨ ਤਾਂ ਸੀਗੀ ਯਾਰ।
ਮੈਂ ਤੁਹਾਨੂੰ ਕਹੀ ਜਾਂਦਾ, ਹੁਣ ਪਤਾ ਲੱਗੂਗਾ।
ਨਹੀਂ ਆਈ, ਦੂਜੀ ਪੈਨ ਲਾਉਣੀ ਪੈਣੀ, ਉਹ ਦੇਰ ਜ਼ਿਆਦਾ ਆਪਾਂ ਲਾ ਰੱਖੀ। ਇੱਧਰ ਬਲੱਡ ਨਾ ਖਰਾਬ ਕਰੀ, ਉਹ ਚੋਂ ਹੋਰ ਲੈਣਾ ਬਲੱਡ। ਚੱਲਦੀ ਆ ਉੱਦਾਂ।
ਲੱਗ ਪਏ ਹੁਣ।
ਤੇਰੇ ਬਲੱਡ ਲੱਗਦਾ ਕਿੱਦਾਂ?
ਬਲੱਡ ਚੜਦਾ ਹੀ ਨਹੀਂ ਉੱਪਰ। ਇਹ ਕਹਿੰਦਾ ਇੱਧਰ ਰੱਖਿਓ, ਮੈਂ ਚੜਦਾ। ਹਾਂ, ਦੇਖਿਆ?
ਓਹੋ ਨਾ ਹੋ ਗਿਆ।
ਇਹ ਕੀ ਆ ਗਿਆ?
ਤੇਰੇ ਹੱਥ ਨੂੰ ਕੁਛ ਲੱਗਾ ਆ ਯਾਰ ਫੇ ਲੱਗਾ ਆ, ਨਹੀਂ ਤਾਂ ਈ ਆਰ ਫੋਰ ਆ ਗਿਆ ਲਿਖ ਕੇ, ਪਤਾ ਨਹੀਂ ਕੀ ਚੱਕਰ ਆ।
ਨਹੀਂ ਨਹੀਂ, ਹੱਥ ਨੂੰ ਨਹੀਂ। ਲਾ ਸਾਫ਼ ਕਰਕੇ ਦੁਬਾਰਾ ਲਾਈਏ।
ਉਹਨੇ ਮੁੜ ਕੇ ਥੋੜਾ ਲੱਗਣੀ, ਇੱਕ ਸਟੈਪ ਇੱਕੋ ਵਾਰੀ ਵਰਤ ਹੁੰਦੀ ਆ।
ਅੱਛਾ, ਕਿੰਨੇ? ਓਕੇ।
ਪਤਾ ਹੋਈ ਜਾਣੀ, ਏਦਾਂ ਹੀ ਹੋਣੀ ਆ। ਉੱਤੇ ਹਨਾ ਪਹਿਲਾਂ ਜਦੋਂ ਪੈਨ ਪਾਉਣੀ ਆ, ਇੱਕ ਨੰਬਰ ਲਿਖ ਕੇ ਆ ਜਾਣਾ, ਫਿਰ ਉਹ ਮਾੜੀ ਜੀ ਦੇਰ ਬਾਅਦ ਦੂਸਰੇ ਨਹੀਂ ਲਾਉਣਾ, ਮਾੜੀ ਜੀ
ਹਾਂ, ਹੁਣ ਤਾਂ ਮੋਹਰੇ ਮੋਹਰੇ ਲਾਉਣਾ ਮਾੜਾ ਜਿਹਾ।
ਨਹੀਂ ਵੀ ਦੋ ਚਾਰ ਸਕਿੰਟ ਰੁਕ ਜਾਣਾ, ਫਿਰ ਉੱਤੇ ਉਹ ਜਿੱਦਾਂ ਪੈਨ ਲੱਗੇ ਦਾ ਐਰੋ ਆ ਜਾਣਾ, ਐਰੋ ਲਾ ਕੇ ਉਹ ਤੋਂ ਬਾਅਦ ਘੁੰਮਣ ਲੱਗ ਪਿਆ ਸੀ ਨਾ ਐਰੋ।
ਹਾਂ, ਪੈਨ ਲਾਉਣ ਤੋਂ ਪਹਿਲਾਂ ਖੂਨ ਕੱਢਿਆ ਹੋਵੇ ਹਨਾ, ਮਤਲਬ ਇੰਨਾ ਟਾਈਮ ਨਹੀਂ ਲਾਉਣਾ।
ਆਹੋ, ਪੈਨ ਬਸ ਉਹ ਜਦੋਂ ਇੱਕ ਲਿਖ ਕੇ ਆ ਜਾਣਾ, ਪੈਨ ਪਾਉਣੀ ਆ, ਇੱਕ ਲਾ ਕੇ ਉਸ ਤੋਂ ਬਾਅਦ ਕਰ ਦੇਣਾ ਦੂਜਾ, ਐਰੋ ਆ ਜਾਣਾ।
ਹਾਂ ਹਾਂ, ਚੱਲ ਠੀਕ ਹੈ, ਧੰਨਵਾਦ, ਸ਼ੁਕਰੀਆ ਸ਼ੁਕਰੀਆ।
ਤੋਂ ਬਾਅਦ ਫਿਰ।